ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਔਲਖ ਦੇ ਵਿੱਚ। ਔਲਖਾਂ ਪਿੰਡ ਆ ਜਿਹੜਾ ਮਿੱਤਰੋ, ਜਿਹੜੇ ਫਰੀਦਕੋਟ ਦਾ ਮਾਣਮੱਤਾ ਨਗਰ ਆ ਮਿੱਤਰੋ, ਤੇ ਕੋਟ ਸੁਖੀਏ ਤੋਂ ਸਿੱਧਾ ਬੱਗੇਆਣਾ ਤੇ ਬੱਗੇਆਣੇ ਤੋਂ ਸਿੱਧੀ ਸੜਕ ਜਿਹੜੀ ਆਉਂਦੀ ਆ ਮਿੱਤਰੋ, ਉਹ ਔਲਖ ਪਿੰਡ ਦੇ ਵਿੱਚ ਆਉਂਦੀ ਆ। ਔਲਖ ਪਿੰਡ ਦੇ ਵਿੱਚ ਆ, ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇਸ ਘਰ ਦੇ ਵਿੱਚ ਵੀ ਚੰਗੇ ਦੁਧਾਰੂ ਪਸ਼ੂ ਰੱਖੇ ਹੋਏ ਆ ਬਾਈ ਹੁਣਾਂ ਨੇ। ਉਹਨਾਂ ਜਾਨਵਰਾਂ ਦੇ ਵਿੱਚੋਂ ਆਪਦੀਆਂ ਘਰੇਲੂ ਮਜਬੂਰੀਆਂ ਨੂੰ ਦੇਖਦਿਆਂ ਹੋਇਆਂ ਇੱਕ ਮੈਂਹ ਵੇਚਣੀ ਲਾਈ ਆ। ਕੀ ਡਿਟੇਲ ਆ, ਆਓ ਗੱਲਬਾਤ ਕਰਦੇ ਆ, ਸਾਰੀ ਜਾਣਕਾਰੀ ਲੈਣੇ ਮਾਲਕ ਤੋਂ, ਮਿਲਦੇ ਆ ਬਾਈ ਨੂੰ, ਕੀ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਬਾਈ?
ਵਧੀਆ ਵੀਰੇ।
ਘਰ ਤੇ ਪਰਿਵਾਰ ਪਹਿਲਾਂ ਸੁਣਾ ਬਾਈ। ਘਰ ਪਰਿਵਾਰ ਚਲੋ ਸ਼ੁਕਰ।
ਵਧੀਆ ਵਧੀਆ, ਠੀਕ ਠਾਕ ਵੀਰੇ।
ਅੱਛਾ, ਨਾਮ ਇੱਕ ਵਾਰੀ ਸਾਂਝਾ ਕਰ ਦਈਏ ਵੀਰੇ।
ਮੇਰਾ ਨਾਮ ਸੁਖਦੇਵ ਸਿੰਘ ਹੈ ਵੀਰੇ।
ਠੀਕ ਹੈ ਜੀ, ਸਨ ਆਫ ਬਾਈ?
ਮਹਿੰਦਰ ਸਿੰਘ।
ਭਿੰਦਰ ਸਿੰਘ। ਘਰ ਆਪਣਾ ਬਾਹਰ ਖੇਤਾਂ 'ਚ ਆ ਗਿਆ ਹੈ ਨਾ ਬਾਈ?
ਹਾਂ, ਖੇਤਾਂ 'ਚ ਘਰ ਹੈ।
ਠੀਕ ਹੈ ਜੀ।
ਹਾਂਜੀ।
ਅੱਛਾ, ਗੱਲ ਇਹ ਆ ਬਾਈ, ਮੈਂਹ ਵੇਚਣੀ ਇੱਕ ਹਨਾ?
ਹਾਂਜੀ।
ਇਹ ਕਿੰਨਵਾਂ ਸੂਆ ਸੂ ਗਈ ਐਤਕੀ?
ਇਹ ਵੀਰੇ ਪੰਜਵਾਂ ਕੁ ਸੂਆ ਸੂਗੀ।
ਪੰਜਵਾਂ ਸੂਆ ਸੂਣਾ ਇਹਨੇ।
ਹਾਂਜੀ।
ਕਿੰਨੇ ਦਿਨ ਪਏ ਵੱਡੇ ਬਈ ਇਹਦੇ ਹਜੇ?
ਇਹ ਵੀਰੇ 15 ਦਿਨ ਆ ਸਹੀ ਤਾਂ।
ਸਹੀ ਗੱਲ ਹੈ, ਕਾਗਜ਼ੀ ਦਿਨੋਂ 15 ਪਏ ਆ।
ਹਾਂਜੀ।
ਫਿਰ ਤਾਂ ਥੱਲੋਂ ਲੇਵਾ ਲੂਵਾ ਬਹੁਤ ਲਾਉਂਦੀ ਹੋਊਗੀ।
ਬਹੁਤ ਵਾਧੂ ਵੀਰੇ।
ਹਨਾ?
ਹਾਂਜੀ।
ਦੁੱਧ ਕਿੰਨੇ ਕੁ ਦੇ ਦਿੰਦੀ ਆ ਬਾਈ?
ਦੁੱਧ ਵੀਰੇ ਇਹਦੇ ਥੱਲੇ 13 ਲੀਟਰ ਚੋਇਆ ਮੈਂ।
ਵੀ 13 ਲੀਟਰ ਕੰਡੇ ਵਾਲਾ ਦੁੱਧ ਇਹ ਦੇ ਦਿੰਦੀ ਆ, ਹੈਂ?
ਹਾਂਜੀ।
ਠੀਕ ਆ। ਚੋਣ ਚਾਣ ਚੰਗਾ?
ਵਧੀਆ ਹੈ, ਪੋਲੀ ਵੀਰੇ।
ਓਕੇ ਆ ਜਾਵਾਂ ਹੈ। ਠੀਕ ਆ ਬਾਈ।
ਹਾਂਜੀ।
ਅੱਛਾ, ਇੱਕ ਗੱਲ ਹੋਰ ਆ ਬਾਈ, ਜੇ ਕੋਈ ਘਰੇ ਰੱਖਣ ਵਾਲਾ ਲੈ ਜਾਵੇ, ਲਾਂਭਾ ਤਾਂ ਨਹੀਂ ਆਉਂਦਾ?
ਨਹੀਂ, ਕੋਈ ਲਾਂਭਾ ਨਹੀਂ ਵੀਰੇ।
ਵੀ ਕਈ ਵਾਰੀ ਮੈਂਹ ਸੂ ਕੇ ਬੱਚਾ ਬੁੱਚਾ ਨਹੀਂ ਲੈਂਦੀ, ਇਹੋ ਜਿਹੀ ਦਿੱਕਤ ਆ ਜਾਂਦੀ, ਉਹਦਾ ਨਹੀਂ ਕੋਈ ਚੱਕਰ?
ਨਾ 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 ਵੀਰੇ, ਕੋਈ ਚੱਕਰ ਹੀ ਨਹੀਂ ਇਹੋ ਜਿਹਾ।
ਠੀਕ ਆ ਬਾਈ, ਠੀਕ ਆ। ਅੱਛਾ, ਕਿੰਨੇ ਦੀ ਦੇ ਦਿਆਂਗੇ ਬਾਈ?
ਮੁੱਲ 95,000 ਆ ਵੀਰੇ।
ਦੇਣੀ ਆ ਲਾਸਟ ਜਮਾ ਹਾਣਾ ਕਿ ਮਾਣ ਤਾਣ ਨਹੀਂ ਕਰੇਗਾ?
ਮਾਣ ਤਾਣ ਕਰ ਦਾਂਗੇ।
ਠੀਕ ਹੈ ਬਾਈ। ਇੱਥੇ ਨੰਬਰ ਸੁਖਦੇਵ ਬਾਈ ਕਿੰਨਾ ਆਪਣਾ?
94641 08356।
ਜੀ। 94641
08356।
08351 56, 94643 08356 ਹਨਾ ਜੀ?
56 56। ਹਾਂਜੀ, 56। 94641 ਵੀਰੇ।
94641 0 8356।
ਹਾਂਜੀ। 8356।
ਅੱਛਾ, ਤੋਰੀਂ ਬਾਈ, ਕੱਢੀਂ ਬਾਹਰ ਨੂੰ। ਲੈ ਮਿੱਤਰੋ, ਪੰਜਵਾਂ ਸੂਆ ਸੂੰਦੀ ਆ, ਕਾਗਜ਼ੀ ਦਿਨ ਹਜੇ 15 ਪਏ ਆ ਤੇ 15 ਦਿਨਾਂ ਦੇ ਵਿੱਚ ਵਿੱਚ ਇਹਨੇ ਲੇਵਾ ਐਨ ਤੀਰ ਟਿਕਾਣੇ ਲਾ ਕੇ ਜਮਾਂ ਜਦੋਂ ਮੱਲਾਂ ਵਾਂਗੂ ਤੁਰੀ ਨਾ ਥੱਲੋਂ ਤੇ ਉਦੋਂ ਤੁਹਾਡੀ ਰੂਹ ਨੂੰ ਖੁਸ਼ ਸਕੂਨ ਦਊਗੀ ਕਰਮਾਂ ਵਾਲੀ, ਐਸੀ ਗੱਲ ਨਹੀਂ, ਕਿਉਂਕਿ ਵੱਡੀ ਵੱਡੀ ਮੈਂਹ ਆ ਤਾਂ ਦਰਮਿਆਨੇ ਸਾਈਜ਼ ਦੇ ਵਿੱਚ ਆ, ਉਂਝ ਨਾ ਹੀ ਛੋਟੀ ਆ ਬਾਹਲੀ ਤੇ ਨਾ ਹੀ ਬਾਹਲੀ ਵੱਡੀ ਆ, ਦੁੱਧ ਵਾਲੀ ਮੈਂਹ ਆ। ਕਹਿਣ ਤੋਂ ਬੱਲ ਇਹ ਆ ਵੀ ਕੋਈ ਬੰਦਾ ਕੇ ਸੋਚੇ ਵੀ ਦੁੱਧ ਨਹੀਂ, ਦੁੱਧ 13-14 ਕਿਲੋ ਖੁੱਲ੍ਹਾ ਡੁੱਲ੍ਹਾ ਦੇ ਜੂਗੀ, ਕਿਉਂਕਿ ਮੈਂਹ ਬਰੀਕ ਆ, ਪਾਲੀ ਸੰਭੀ ਆ, ਵਜਨ ਵਾਲੀ ਮੈਂਹ ਆ, ਜਾਨ ਵਾਲੀ ਮੈਂਹ ਆ, ਲਹੂ ਪਾਣੀ ਵਾਲੀ ਮੈਂਹ ਜਿੰਨੀ ਹੈਗੀ ਆ। 95,000 ਰੁਪਈਆ ਡਿਮਾਂਡ ਆ, ਵਿੱਚੋਂ ਮਾਣ ਤਾਨ ਹੋ ਜਾਊਗਾ। ਬਾਈ, ਨੰਬਰ ਕਿੰਨਾ ਆਪਣਾ ਬਾਈ, ਇੱਕ ਵਾਰੀ ਹੋਰ ਦੱਸ ਜੀ।
94641 08356।
ਠੀਕ ਹੈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਗੱਲਬਾਤ ਮਿੱਤਰੋ। ਪਰ ਖੇਤਾਂ ਦੇ ਵਿੱਚ ਬਾਈ ਦਾ ਜਿਹੜਾ ਘਰ ਆ ਬਾਈ, ਕਈ ਵਾਰੀ ਫੋਨ ਨੰਬਰ ਨਹੀਂ ਲੱਗਦਾ, ਕੀ ਪੁੱਛ ਕੇ ਆਉਣ ਬਾਈ? ਜਿਵੇਂ
ਭਾਊਆਂ ਦਾ ਖੇਤ ਸੁੱਖੇ ਭਾਊ ਕਾ ਘਰ ਪੁੱਛ ਲੈਣਾ।
ਖੇਤ ਸੁੱਖੇ ਭਾਊ ਕਾ।
ਹਾਂਜੀ।
ਲੈ ਮਿੱਤਰੋ, ਖੇਤ ਸੁੱਖੇ ਭਾਊ ਕਾ ਘਰ ਪੁੱਛ ਕੇ ਤੁਸੀਂ ਆ ਜਾਣਾ, ਕਿਉਂਕਿ ਇਹ ਚੀਜ਼ ਮੈਂ ਤਾਂ ਪੁੱਛਦਾ ਹੁੰਨਾ, ਇਹ ਪਿੰਡ ਦੇ ਵਿੱਚੋਂ ਲੱਭਣਾ ਘਰ ਸੌਖਾ ਹੋ ਜਾਂਦਾ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ।